ਐ ਤਾਂ ਵੱਡਾ ਗਿਰ।
ਵੱਡਾ ਗੇਅਰ ਪਿੱਛੇ ਵੱਡਾ ਪੈਂਦਾ, ਕਲੱਚ ਦੱਬ ਬੰਦ ਕਰੇਗਾ।
ਕਲੱਚ ਦਾ ਬਗਲਾ।
ਉਹ RPM ਤਾਂ ਦੇਖ ਭੈਣ।
ਐਨੀ ਦਾ ਮੈਂ ਇਹਦਾ
ਹੌਲੀ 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 ਬਾ, ਹੁਣ ਨਾ ਲਵੇ ਲਾ ਇਹਦੇ।
ਤਰੀਕਾ ਮਾਰੂ ਹੈ।
ਹੈ ਵੀ ਤੇਰੇ ਕੋਲ ਟੋਇਟਾ ਕਰੋਲਾ ਗਿਆ। ਕੋ ਸਾਹਿਬ, ਹੋਰ ਅੱਗੇ ਦੱਸੋ ਇਹ ਕੁਛ। ਤੇਰੇ ਨਾਲ ਬੈਠਾ ਪਤਾ ਨਹੀਂ ਕਿਉਂ ਡਰ ਜਾ ਲੱਗੀ ਜਾਂਦਾ। ਕੱਟਾ ਜਾ
आइए देखते हैं, मजा आएगा। <laughs>
ਜਾ ਕੇ ਕਹਿੰਦਾ ਗੱਡੀ ਆਉਂਦੀ ਆ। ਲੈ ਬਿੰਦੀ, ਦੱਸ।
ਹਲਕਤ ਆਈ ਪਈ ਆ ਮੇਰੇ। ਚੱਲ ਦੱਸ।
ਮੈਂ ਕਹਿੰਦਾ ਟਾਕੀ ਨੂੰ ਖੋਲ ਕੇ ਬਹਿ ਜਾ।
हमको जिंदा मत छोड़ो सालो, हम कोई मंदिर का घंटा है कि कोई भी आके बजा जाता है।
ਗੇਅਰ ਪੈ ਗਿਆ, ਹਲਕੀ ਹਲਕੀ ਰੇਸ ਦੇ।
ਰੇਸ ਤਾਂ ਦੇਈ ਨਾ ਬਸ ਜੀ।
ਚੱਲ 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 ਚੱਲ, ਚੱਲ ਗਈ, ਚੱਲ ਗਈ, ਚੱਲ ਗਈ।
ਹਾਂ, ਚੱਲ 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 ਚੱਲ, ਜਾਣ ਦੇ।
ਤੇ ਮਾੜੇ ਤੋਰ ਤੋਰ ਤੋਰ।
ਹੁਣ ਦੂਜਾ ਗੇਅਰ ਪਾ।
ਟਾਕੀ ਨੀ ਲੱਗੀ ਯਾਰ ਕੋਈ। ਟਾਕੀ ਭੈਣ ਚ ਨੇ ਖੋਲ।
ਕਰਦੀ ਰਹਿੰਦੀ ਆ। ਓਏ, ਐ ਤਾਂ ਵੱਡਾ ਗੇਅਰ।
ਵੱਡਾ ਗੇਅਰ ਪਿੱਛੇ ਵੱਡਾ ਪੈਂਦਾ, ਕਲੱਚ ਦੱਬ ਬੰਦ
ਕਲੱਚ ਦਾ ਬਗਲਾ।
बात तो सही है। <laughs> दौड़ना तो।
ਕਰੇਗਾ।
ਰੇਸ ਦੱਸ, ਰੇਸ ਛੱਡ, ਰੇਸ ਛੱਡ।
ਅਰੇ ਰੇਸ ਤਾਂ ਦੇਖ, ਉਹ RPM ਤਾਂ ਦੇਖ ਭੈਣ।
ਐਨੀ ਦਾ ਮੈਂ ਇਹਦਾ ਹਜੇ ਵੀ ਵੱਧਦਾ ਰੇਸ ਆਹ ਗੇਅਰ।
ਹੌਲੀ ਹੌਲੀ ਹੌਲੀ। ਉਹ ਰੇਸ ਤੂੰ ਉਹ RPM metre ਤੇ ਧਿਆਨ ਰੱਖਿਆ ਕਰ।
ਬਸ ਠੀਕ। ਅਰੇ ਇਹ ਤਾਂ ਦੱਬਿਆ ਨਾ ਕਰ ਤੂੰ। ਇੱਥੋਂ ਬਸ ਸਿੱਧੀ ਰੱਖੀ, ਪਰਾਂ ਨੂੰ ਨਾ ਕਰੀ।
ਕਲੱਚ ਉਹਨੂੰ ਦੋ ਤੇ ਕਰ ਤੇ RPM 1.5 ਤੇ ਰੱਖਾਂ ਉਹਦੇ। ਇਹ ਤਾਂ ਬਾਬੇ ਦਾ ਕੰਟਰੋਲ ਰੇਸ ਤੇ ਥੋੜਾ ਘੱਟ ਆ।
ਲੋੜ ਹੈ ਮਾ ਇੱਥੇ ਰੱਖ। ਦੱਬ ਕੇ ਕਲੱਚ ਦੀ ਜਗ੍ਹਾ ਪਾ, ਐਂ ਕਰਕੇ ਛੱਡ ਕੇ ਵਿਚਾਲੀ।
ਸਾਹਮਣੇ ਨੂੰ ਜਮਾ ਗੇਅਰ ਕੱਢ ਕੇ ਨਿਊਟਰਲ ਕਰਕੇ ਸਾਹਮਣੇ ਨੂੰ ਰੇਸ ਛੱਡ ਦਿਆ ਕਰ। ਹਾਂ ਚੱਲ, ਹਲਕਾ ਹਲਕਾ ਕਲੱਚ, ਰੇਸ ਦੇ ਥੋੜੀ ਥੋੜੀ। ਕੋ ਸਾਹਿਬ, ਹੋਰ ਅੱਗੇ ਦੱਸੋ ਇਹ ਕੁਛ। ਥੋੜੀ ਸਾਈਡ ਕੇ ਦੇ ਦੇ।
ਬਾਪੂ ਅੱਗੇ ਵਿੱਚ ਨਾ ਜਾ, ਆਪੇ ਲੰਘ ਜੂਗਾ।
ਬਾਬਾ ਹੁਣ ਨਾ ਲਵੇ ਲਾ ਇਹਦੇ।
ਤਰੀਕਾ ਮਾਰੂ ਹੈ।
ਹੈ ਵੀ ਤੇਰੇ ਕੋਲ ਟੋਇਟਾ ਕਰੋਲਾ ਗਿਆ। ਸਿੱਖ ਗਿਆ, ਸਿੱਖ ਗਿਆ, ਸਿੱਖ ਗਿਆ ਬੰਦਾ, ਸਿੱਖ ਗਿਆ।
ਦੇਖੇਗਾ ਭਾਈ। ਹੋਰ ਇਹਨੂੰ ਖੜ ਜਾ ਹਜੇ, ਖੜ ਜਾ ਹਜੇ,
ਜਾਣਦੇ ਤੀਜੇ ਚ ਓਏ, ਚੱਲੀ ਜਾਣਦੇ ਹਨਾ।
ਚੌਥਾ ਵੀ ਪਵਾਵਾਂਗੇ, ਚੌਥਾ ਵੀ ਪਵਾਵਾਂਗੇ।
ਇੱਥੇ ਹੀ ਜਾਣ ਦੇ ਹਜੇ।
ਮਾੜੀ ਰੇਸ ਦੇ ਕੇ ਹੌਲੀ ਰੇਸ ਰੱਖ ਥੋੜਾ, ਰੇਸ ਦੇ ਕੇ ਨਾ ਥੋੜੀ ਰੇਸ ਦੇ ਦੇ ਰੇਸ।
ਚੱਲ ਜਾਣ ਦੇ, ਜਾਣ ਦੇ। ਹਾਂ, ਰੇਸ ਰੱਖ, ਇੱਕ ਰੇਸ ਰੱਖ ਬਸ।
ਹੁਣ ਆ ਕਲੱਚ ਦੱਬ, ਰੇਸ ਛੱਡ ਤੇ ਗੇਅਰ ਪਾ।
ਅੱਗੇ ਪਿੱਛੇ ਨਹੀਂ ਸੀ ਪਹਿਲਾਂ। ਜਾਣ ਦੇ, ਹਾਂ, ਕੁਝ ਨਹੀਂ ਆਉਂਦਾ।
ਘੱਟੋ ਘੱਟ ਨਾ 40 ਤੇ ਹੋਣੀ ਚਾਹੀਦੀ ਹੈ ਜੇ ਚੌਥਾ ਗੇਅਰ ਪਾਉਣਾ, 40 ਪਲੱਸ ਹੋਣੀ ਚਾਹੀਦੀ ਹੈ ਗੱਡੀ।
ਦੱਬ ਦੇ ਕਲੱਚ, ਦੱਬ ਕੇ।
ਰੇਸ ਛੱਡ ਦਿਆ ਕਰ, ਪੈਰ ਹੀ ਚੱਕ ਲਿਆ ਕਰ ਰੇਸ ਤੋਂ। ਪਾ ਗੇਅਰ, ਚੱਲ ਰੇਸ ਦੇ। ਇਹ ਵੱਡੇ ਵੱਡੇ ਨੂੰ ਭਾਦਾ ਭੈਣ ਚੋਂ ਪੰਜਵਾਂ ਆਉਂਦਾ ਸਿੱਧਾ।
ਗੇਰੇ ਗੇਰੇ ਵੀ ਘੱਟ ਰੱਖਿਆ ਕਰ।
ਹੋਰ ਬਸ ਰੇਸ ਆ ਇੱਥੇ ਰੱਖਾਂ, ਰੇਸ ਤੇ ਪੈਰ। ਸਿੱਖ ਗਿਆ ਓਏ।
ਭੈਣ ਚੋਦ ਆਉਂਦੀ ਆ ਮੈਨੂੰ ਤਾਂ।
ਹਾਂ, ਮੈਨੂੰ ਪਤਾ, ਦੇਖ ਕੱਟ ਜੇ।
ਤੇਰੇ ਨਾਲ ਬੈਠਾ ਪਤਾ ਨਹੀਂ ਕਿਉਂ ਡਰ ਜਾ ਲੱਗੀ ਜਾਂਦਾ। ਕੱਟਾ ਜਾਂਦਾ ਵੀ। ਹੋਰ ਹੋਰ ਸਹੀ ਗੱਲ ਆ।
ਹਾਂ।
ਆਉਂਦੀ ਜੇ ਲੱਕ ਆ ਗਈ, ਮੈਂ ਸ਼ੀਸ਼ੇ 'ਚ ਵੀ ਮੂੰਹ ਦਿਖਾ ਦਿੰਦਾ ਬੰਦੇ ਦਾ। ਅੰਦਰੋਂ ਅੰਦਰ ਹੀ ਨਾ ਮਨ ਮੁੜਕਾ ਛੱਡ ਗਿਆ ਸਰੀਰ, ਲੱਤਾਂ ਜਿਹੀਆਂ ਵੀ।
ਮੈਨੂੰ ਵੀ ਖੁਰਕ ਹੋਣ ਲੱਗ ਗਈ ਤੇਰੇ ਦੀ।
ਹੌਲੀ ਕਰ ਲਾ ਕਿ ਉਹ ਸਾਹਮਣੇ ਗੇਅਰ ਛੋਟਾ ਕਰਨਾ ਪਊ ਨਾ, ਟੋਆ ਆ। ਬ੍ਰੇਕ ਦੱਬ ਲਾ, ਕਲੱਚ ਦੱਬ ਲਾ ਕਿ ਜਾਂ ਨਰ ਜਾਣ ਤੇ ਚੱਲ। ਮਿੱਟੀ ਜੀ ਆ, ਮਿੱਟੀ ਆ ਚੀਜ਼ ਜੀ ਦੇਖ ਲਿਆ ਕਰ ਵੀ ਟੋਆ ਟੱਪਾ ਜਾ। ਉਹ ਸਾਹਮਣੇ ਟੋਏ ਹੈਗੇ, ਹੁਣ ਉੱਥੇ ਗੇਅਰ ਛੋਟਾ ਕਰਨਾ ਪਊਗਾ।
ਸਾਲਾ ਖੁਰਕ ਹੋਣ ਲੱਗ ਗਈ। ਦੂਜਾ ਗੇਅਰ ਕਰ ਲੈ।
ਦੱਬ ਲਾ ਕਲੱਚ।
ਕਲੱਚ ਦੱਬ ਲਾ, ਬ੍ਰੇਕ ਲਾ ਲਾ ਪਿਆਰ ਦੇ ਨਾਲ। ਗੇਅਰ ਕੱਢ, ਐਂ ਕਰਕੇ ਜਮਾ ਦੂਜਾ ਛੱਡ ਦੇ ਕਲੱਚ।
ਹਾਂ, ਭੈਣ ਚੋਦ ਛੇਵਾਂ ਪਾਉਂਦਾਗਾ ਸਿੱਧਾ।
ਨਹੀਂ ਭੈਣ ਚੋਦਾ।
ਅੱਛਾ, ਚੌਥਾ ਸੀਗਾ। ਪਿੱਛੇ ਵੀ ਦੇਖ ਲਈਏ ਨਾ।
ਦੱਬ ਤੀਜਾ ਗੇਅਰ। ਉਹਤੇ ਨਾ ਜ਼ੋਰ ਲਾਇਆ ਕਰ ਸਟੀਅਰਿੰਗ ਤੇ।
ਆ ਤੀਜੇ ਜੀ ਆਂਦੇ ਉਖਲੀਆਂ ਜਿਹੀਆਂ ਨੇ। ਦੂਜਾ ਕਰ ਲਾ, ਉਹਦਾ ਟੋਆ ਸਾਹਮਣੇ।
ਬ੍ਰੇਕ ਬ੍ਰੇਕ, ਹਾਂ, ਕਲੱਚ ਦੱਬ ਲੈ ਨਾਲ ਦੀ ਨਾਲ।
ਬੰਦ ਨਹੀਂ ਹੋਣ ਦੇਣੀ ਆਪਾਂ। ਮੋੜ ਮੋੜਨਾ ਵੀ ਸਿਖਾਉਣ ਵਾਲੇ ਤਾਂ ਇੰਦਰਾ, ਮੋੜ ਤਾਂ ਆਈ ਨਹੀਂ ਕੋਈ।
ਮੋੜ ਤਾਂ ਨਹੀਂ ਆ, ਨਾ ਹੀ ਜਾਵੇ ਮੋੜ ਤਾਂ।
ਜੇ ਹੁਣ ਤੁਸੀਂ ਮੈਨੂੰ ਵੀ ਸਿਖਾ ਦੋ ਥੋੜੀ ਜੀ।
ਮੈਂ ਨਹੀਂ ਆ ਤਾਂ ਉਤਰਦੀ ਮੈਂ ਤਾਂ ਇੱਥੇ।
ਸਾਲਾ ਮੈਨੂੰ ਆਸ਼ਾ ਆਉਂਦਾਗਾ।
ਆਸ ਦੀ ਗੱਲ ਹੋਰ ਹੁੰਦੀ ਆ।
ਆਏ ਹਾਏ ਓਏ, ਸੋਹਣਾ ਲੱਗਦਾ।
ਆਏ ਹਾਏ ਸ਼ਾਬਾਸ਼।
ਰੀਲ ਬਣਾ ਦੇ ਜੀ, ਰੀਲ ਬਣਾ ਦੇ। ਕਿਹਦਾ ਫੋਨ ਤੋਂ ਕੱਢੀ ਫੋਨ, ਰੀਲ ਬਣਾ ਦਈਏ। ਰੀਲ ਨਾ ਬਣਾ ਦਈਏ, ਇੰਨੇ ਚਲਾ ਦਈਏ ਰੀਲ ਦੇ ਚੱਕਰ ਜਾ।
ਹੌਲੀ ਚੱਲ ਓਏ।
ਹੌਲੀ ਹੌਲੀ 50 ਤੇ ਨਾ, 40 ਤੇ, 40 ਤੇ ਚੱਲ।
ਮੈਂ ਤਾਂ ਭੈਣ ਚੋਦਾ ਮਾੜਾ ਮੋਟਾ ਤਾਂ ਸਿੱਖੂੰਗਾ ਫੇਰ ਹੀ ਐ।
ਹਾਂ ਹਾਂ, ਐ ਤਾਂ ਸਿੱਖੇਗਾ। ਪਤਾ ਨਹੀਂ ਯਾਰ, 40 ਤੇ ਹੁਣ ਬਾਹਲੀ ਤੇਜ਼ ਹੀ ਲੱਗੀ ਹੁੰਦੀ ਤੇਰੇ ਹੱਥ ਮੈਂ। ਹੋਰ
40 ਦਾ ਵੀ ਬਾਹਲੀ ਤੇਜ਼ ਲੱਗੀ ਹੁੰਦੀ ਆ ਵੀ ਤੇਰੇ ਹੱਥ। ਡਰ ਜਾ ਲੱਗੀ ਜਾਂਦਾ।
ਉਹ ਸਾਹਮਣੇ ਟੋਆ ਗਾ, ਛੋਟਾ ਗੇਅਰ ਕਰ, ਛੋਟਾ ਬਾਬੇ, ਉਹ ਸਾਹਮਣੇ ਟੋਆ ਗਾ।
ਐਡਾ ਕਿੱਡਾ ਗਾ।
ਲੈ ਤੂੰ
ਐ ਮਾਰਦੇ ਦਾਦਾ।
ਦਿਲ ਚ ਕੰਮੀ ਜਾਂਦਾ ਮੇਰਾ ਤਾਂ।
ਕਿਵੇਂ ਲੱਗ ਰਿਹਾ?